ਮੈਂ ਤੇਜਾ ਸਿੰਘ ਤਿਲਕ ਦਾਨਗੜ੍ਹ ਆਪਣਾ ਅਣਛਪਿਆ ਇੱਕ ਲੇਖ ਤੁਹਾਡੇ ਨਾਲ ਸਾਂਝਾ ਕਰਦਾ, ਜੋ ਮੇਰੀਆਂ ਯਾਦਾਂ ਦੇ ਵਿੱਚੋਂ ਇੱਕ ਹੈ। ਲੇਖ ਦਾ ਨਾਂ ਹੈ ਮੈਂ ਆਪਣੇ ਪਿੰਡ ਜਾਣਾ ਹੈ। punjabi ਦੇ ਗੀਤਾਂ ਦੀਆਂ ਸਤਰਾਂ ਕਈ ਵਾਰ ਆਪ ਮੁਹਾਰੇ ਹੀ ਸਾਹਮਣੇ ਆ ਜਾਂਦੀਆਂ ਹਨ। ਤੈਨੂੰ ਬੇਰੀਆਂ ਦੇ ਝੁੰਡ ਚੋਂ ਬੁਲਾਵਾਂ, ਬੰਨੇ ਬੰਨੇ ਆ ਜਾ ਗੋਰੀਏ, ਦੱਸ ਕਿਹੜੇ ਮੈਂ ਬਹਾਨੇ ਆਵਾਂ, ਬੇਰੀਆਂ ਦੇ ਬੇਰ ਪੱਕ ਗਏ। ਖੂਹਾਂ ਟੋਭਿਆਂ 'ਤੇ ਮਿਲਣੋਂ ਰਹਿ ਗਏ, ਚੰਦਰੇ ਲਵਾ ਲਏ ਨਲਕੇ, ਲੀੜੇ ਧੋਣ ਦੇ ਬਹਾਨੇ ਆ ਜਾ ਮਿੱਤਰਾਂ ਦੀ ਮੋਟਰ 'ਤੇ, ਵੇ ਹੁਣ ਮੇਰੇ ਬਾਪੂ ਨੇ ਨਲਕੇ 'ਤੇ ਮੋਟਰ ਲਾ ਲਈ। ਵੱਖ ਵੱਖ ਗੀਤਾਂ ਦੀਆਂ ਇਹਨਾਂ ਸਤਰਾਂ ਵਿੱਚ ਬਦਲ ਰਹੇ ਜ਼ਮਾਨੇ ਦਾ ਜ਼ਿਕਰ ਹੈ। ਦਿਨ ਬ ਦਿਨ ਸਭ ਕੁਝ ਬਦਲ ਰਿਹਾ ਹੈ। ਸੱਚ ਪੁੱਛੋ ਤਾਂ ਪਿਛਲੇ 20-30 ਸਾਲਾਂ ਦੇ ਵਿੱਚ ਤਾਂ ਤਬਦੀਲੀ ਦੀ ਹਨੇਰੀ ਹੀ ਆ ਗਈ ਹੈ। ਸਕੂਟਰ, ਮੋਟਰਸਾਈਕਲ, ਕਾਰ ਅਤੇ ਮੋਬਾਈਲ ਇੰਟਰਨੈੱਟ ਵਗੈਰਾ ਨੇ ਤਾਂ ਜੋ ਮਨ ਚੇਤਨਾ ਚੇਤੇ ਸਨ, ਸੋ ਗਾਲੀਂ ਰੱਬ ਕੀਆਂ ਦੇ ਬਾਬਾ ਫਰੀਦ ਦੇ ਵਾਕ ਸੱਚੇ ਕਰ ਵਿਖਾ ਦਿੱਤੇ ਹਨ। ਗੱਲ ਮੇਰੇ ਪਿੰਡ ਦੀ ਅਤੇ ਮੇਰੀ ਆਪਣੀ ਹੈ। ਅੱਠਵੀਂ ਜਮਾਤ ਵਿੱਚ ਪਿੰਡ ਦੇ ਸਕੂਲ ਵਿੱਚ ਹੀ ਅਸੀਂ ਪੜ੍ਹੀਆਂ। ਤਿੰਨ ਕੁ ਜਮਾਤਾਂ ਪਿੰਡ ਵਿਚਲੀ ਧਰਮਸ਼ਾਲਾ ਅਤੇ ਪੰਜ ਉਪਲੀ ਕੱਟੂ ਰੋਡ 'ਤੇ ਬਣੇ ਚਾਰ ਕਮਰਿਆਂ ਦੇ ਨਵੇਂ ਸਕੂਲ ਵਿੱਚ ਲੰਘਾ ਕੇ ਪਾਸ ਹੋ ਗਈਆਂ। ਅਗਲੀਆਂ ਦੋ ਨੇੜਲੇ ਕਸਬੇ ਧਨੌਲਾ ਮੰਡੀ ਦੇ ਸੰਗਰੂਰ ਰੋਡ 'ਤੇ ਸਥਿਤ ਸਕੂਲ 'ਚ ਕਰ ਲਈਆਂ। ਪ੍ਰੀ ਯੂਨੀਵਰਸਿਟੀ, ਜਿਹਨੂੰ ਪ੍ਰੈਪ ਕਿਹਾ ਜਾਂਦਾ ਸੀ, ਕਾਲਜ ਗੁਰੂ ਗੋਬਿੰਦ ਸਿੰਘ ਕਾਲਜ ਸੈਕਟਰ 26 ਚੰਡੀਗੜ੍ਹ ਚਲੇ ਗਏ। ਗੁਰਚਰਨ ਸਿੰਘ ਬਰਨਾਲੇ ਕਮਰਸ ਵਿੱਚ ਦਾਖਲ ਹੋ ਗਿਆ। ਸਰਜੀਤ ਸਿੰਘ ਨੇ ITI 'ਚ ਬਠਿੰਡੇ 2 ਸਾਲ ਲਾਏ। ਧਰਮਪਾਲ, ਉਜਾਗਰ ਸਿੰਘ ਅਤੇ ਕਈ ਹੋਰ ਧਨੌਲੇ ਦੇ ਮੁੰਡਿਆਂ ਨਾਲ ਬਿਹਾਰ 'ਚ PTI teacher ਦਾ ਕੋਰਸ ਕਰਨ ਚਲੇ ਗਏ, ਪਰ ਕਾਲਜ ਨੂੰ ਮਾਨਤਾ ਨਾ ਮਿਲਣ ਕਰਕੇ ਅੱਧ ਵਿਚਾਲਿਓਂ ਛੱਡ ਆਏ। ਚੰਡੀਗੜ੍ਹ ਸਾਡੇ ਨਾਲ ਪਿੰਡ ਦਾ ਹੀ ਗੁਰਵਿੰਦਰ ਸਿੰਘ ਬਬਰੀ, ਜੋ BCom ਭਾਗ ਪਹਿਲਾ ਵਿੱਚ ਸੀ, ਉਹ ਵੀ ਆ ਕੇ ਦਾਖਲ ਹੋ ਗਿਆ ਅਤੇ ਅਸੀਂ ਤਿੰਨੇ ਹੋਸਟਲ ਦੇ ਇੱਕੋ ਕਮਰੇ ਨੰਬਰ 24 ਵਿੱਚ ਸਾਲ ਭਰ ਰਹੇ। ਉਦੋਂ ਧਨੌਲੇ ਤੋਂ ਚੰਡੀਗੜ੍ਹ ਦਾ ਕਿਰਾਇਆ 13 ਰੁਪਈਏ ਬੱਸ ਦਾ ਲੱਗਦਾ ਸੀ ਅਤੇ ਵਾਪਸੀ 'ਤੇ ਅਸੀਂ ਕਾਲਕਾ ਮੇਲ ਟ੍ਰੇਨ 'ਤੇ ਰਾਤ ਨੂੰ ਚੜ੍ਹ ਜਾਂਦੇ, ਜੋ ਚੰਡੀ ਮੰਦਰ ਸਟੇਸ਼ਨ 'ਤੇ ਸਵੇਰੇ 7 ਕੁ ਵਜੇ ਉੱਪੜ ਜਾਂਦੀ ਅਤੇ ਲੋਕਲ ਬੱਸ ਲੈ ਕੇ ਅਸੀਂ ਸਮੇਂ ਸਿਰ ਕਾਲਜ ਪਹੁੰਚ ਜਾਂਦੇ। ਪਹਿਲੀ ਵਾਰ ਪਿੰਡੋਂ ਬਾਹਰ ਗਏ, ਸਾਡਾ ਜੀਅ ਉੱਥੇ ਘੱਟ ਹੀ ਲੱਗਿਆ। ਜਿਵੇਂ ਕਿਵੇਂ ਸਾਲ ਪੂਰਾ ਕੀਤਾ ਅਤੇ ਪਾਸ ਹੋ ਗਏ। ਮੈਂ ਨਵੇਂ ਬਣੇ degree college Guru Gobind Singh college Sanghera ਵਿੱਚ ਦਾਖਲ ਹੋ ਗਿਆ। BA ਭਾਗ ਪਹਿਲਾ ਵਿੱਚੋਂ Bhim Shah Akal degree college Mastuana Sahib ਦਾਖਲ ਹੋ ਗਿਆ। ਮੇਰੇ ਨਾਲ ਪ੍ਰੀ ਯੂਨੀਵਰਸਿਟੀ ਵਿੱਚ ਪਿੰਡੋਂ ਸੁਖਮਿੰਦਰ ਸਿੰਘ, ਜੋਗਿੰਦਰ ਸਿੰਘ, ਸੁਖਦੇਵ ਸਿੰਘ, ਰੌ ਸਿੰਘ, ਗੁਰਮੀਤ ਸਿੰਘ, ਦਰਸ਼ਨ ਸਿੰਘ, ਜਗਪਾਲ ਸਿੰਘ ਆਦਿ ਹੋਰ ਵੀ ਕਈ ਸਾਥੀ ਰਲ ਗਏ। ਅਸੀਂ ਤਾਂ ਰੋਜ਼ ਪਿੰਡੋਂ ਜਾਂਦੇ ਸਾਈਕਲ 'ਤੇ। 55 ਮਿੰਟ ਜਾਣ 'ਤੇ ਇੰਨੇ ਹੀ ਆਉਣ ਦੇ ਲੱਗਦੇ। ਭੀਮ ਸ਼ਾਹ ਸੰਗਰੂਰ ਸਾਈਂ ਜੀ ਹੋਰਾਂ ਕੋਲ ਰਹਿੰਦਾ। ਉਹ ਕਦੇ-ਕਦੇ ਆਖਰੀ ਬੱਸ ਪਿੰਡ ਵੀ ਆ ਜਾਂਦਾ। ਸਿਆਲ 'ਚ ਹਨੇਰਾ ਵੀ ਹੋ ਜਾਂਦਾ, ਰਾਹ 'ਚ ਕੋਈ ਨਾ ਹੁੰਦਾ। ਇੱਕ ਦਿਨ ਉਹ ਆ ਰਿਹਾ ਸੀ ਕਿ ਅੱਧ 'ਚ ਹੱਦ 'ਤੇ ਝਾਂਜੜੀਆਂ ਦੇ ਖੇਤਾਂ ਕੋਲੇ ਰਾਹ 'ਚ ਉੱਥੇ ਇੱਕ ਵੱਡਾ ਸਾਰਾ ਪਿੱਪਲ ਸੀ। ਇਹਦੇ ਪੈਰਾਂ ਦੇ ਖੜਾਕ ਨਾਲ ਜਾਂ ਹਵਾ ਦੇ ਝੋਂਕੇ ਨਾਲ ਉਹਦੀਆਂ ਟਾਹਣੀਆਂ ਕੰਬ ਗਈਆਂ ਅਤੇ ਸੁੱਕੇ ਹੋਏ ਕਈ ਪੱਤੇ ਹੇਠਾਂ ਡਿੱਗ ਪਏ। ਇਹ ਉੱਥੋਂ ਦੀ ਲੰਘ ਰਿਹਾ ਸੀ, ਬਹੁਤ ਹੀ ਡਰਿਆ, ਬਿਨਾਂ ਪਿੱਛੇ ਝਾਕੇ ਚੱਕਵੇਂ ਪੈਰੀਂ ਹੋ ਲਿਆ, ਮਸਾਂ ਪਿੰਡ ਲਿਆ। ਇਸ ਨੇ ਪਹਿਲਾਂ ਵੀ ਗੱਲਾਂ ਸੁਣੀਆਂ ਹੋਈਆਂ ਸਨ ਕਿ ਪਿੱਪਲ 'ਤੇ ਕੋਈ ਭੂਤ ਪ੍ਰੇਤ ਆਤਮਾਵਾਂ ਰਹਿੰਦੀਆਂ ਹਨ। ਉਸ ਦਿਨ ਦੀ ਘਟਨਾ ਇਸ ਨਾਲ ਜੋੜ ਕੇ ਇਹ ਬਹੁਤ ਸਹਿਮ ਗਿਆ ਅਤੇ ਪਿੱਪਲ ਤੋਂ ਡਰਦਾ ਹਨੇਰੇ ਸਵੇਰੇ ਪਿੰਡ ਆਉਣੋਂ ਹਟ ਗਿਆ। ਫਿਰ ਉਹ ਖਾਦੀ ਬੋਰਡ ਦਾ ਅਫਸਰ ਵੀ ਬਣ ਗਿਆ, ਗੱਡੀਆਂ 'ਤੇ ਆਉਣ ਲੱਗ ਪਿਆ। ਇੱਕ ਦਿਨ ਅਚਾਨਕ ਪਿੰਡ ਆਇਆ, ਮੇਰੇ ਕੋਲ ਆ ਗਿਆ। ਉਹ ਬਹੁਤ ਖੁਸ਼ ਸੀ। ਇੱਧਰ ਉੱਧਰ ਦੀਆਂ ਗੱਲਾਂ ਕਰਦਿਆਂ ਉਹ ਕਹਿਣ ਲੱਗਿਆ, ਅੱਜ ਤਾਂ ਤੈਨੂੰ ਇੱਕ ਖੁਸ਼ਖਬਰੀ ਦੱਸਣ ਆਇਆ। ਮੈਂ ਪੁੱਛਿਆ, ਦੱਸ ਕੀ ਹੈ? ਕਹਿੰਦਾ, ਯਾਰ ਉਹ ਹੱਦ ਵਾਲਾ ਪਿੱਪਲ ਪੁੱਟਿਆ ਗਿਆ। ਜਦੋਂ ਦਾ ਸੁੱਕਿਆ ਪਿਆ ਸੀ, ਅੱਜ ਕਈ ਬੰਦੇ ਲੱਗੇ ਹੋਏ ਸੀ ਉਹਦਾ ਘੋਗਾ ਚਿੱਤ ਕਰਨ। ਸ਼ੁਕਰ ਹੈ ਮੇਰਾ ਡਰ ਮੁੱਕਿਆ, ਹੁਣ ਮੈਂ ਵੇਲੇ ਕੁ ਵੇਲੇ ਆ ਜਾ ਸਕਾਂਗਾ। ਕਾਰ 'ਚ ਵੀ ਉੱਥੋਂ ਲੰਘਣ ਤੋਂ ਸਹਿਮ ਜਾਈਦਾ ਸੀ। ਮੈਂ ਇਸੇ ਖੁਸ਼ੀ 'ਚ ਅਗਲੀ ਵਾਰ ਬਰਫੀ ਖਵਾ ਕੇ ਜਾਵਾਂਗਾ। ਮੈਂ ਵੀ ਖੁਸ਼ ਹੋਇਆ ਕਿ ਚਲੋ ਤੇਰਾ ਡਰ ਮੁੱਕਿਆ, ਉਂਝ ਉਹ ਤਾਂ ਵਿਚਾਰਾ ਕੀ ਕਹਿੰਦਾ ਸੀ। ਗੱਲ ਆਈ ਗਈ ਹੋ ਗਈ। ਗੁਰਚਰਨ ਸਿੰਘ ਪਹਿਲਾਂ ਧਨੌਲੇ ਫਿਰ ਬਰਨਾਲੇ ਜਾ ਕੇ ਰਹਿਣ ਲੱਗਿਆ। ਧਰਮਪਾਲ ਦਾ ਕਾਰੋਬਾਰ ਅਤੇ ਪਰਿਵਾਰ ਕਿਤੇ ਪਹਿਲਾਂ ਧਨੌਲੇ ਸੈੱਟ ਹੋ ਚੁੱਕਿਆ ਸੀ। ਮੈਂ ਵੀ ਬੱਚਿਆਂ ਨੂੰ ਪੜ੍ਹਾਉਣ ਦੇ ਮੁੱਦੇ 'ਤੇ 1993 ਦੇ ਸਤੰਬਰ 'ਚ ਬਰਨਾਲੇ ਆ ਗਿਆ। ਮੇਘਾ ਸਿੰਘ ਤਾਂ 1985 ਦਾ ਚੰਡੀਗੜ੍ਹੀਆ ਬਣਿਆ ਹੋਇਆ ਹੈ। ਉਂਝ ਤਾਂ ਛੋਟੇ ਭਰਾ ਮਹਿੰਦਰ ਸਿੰਘ ਪਟਵਾਰੀ ਨੇ ਮੇਰੇ ਅਤੇ ਆਪਣੇ ਲਈ ਬਰਨਾਲੇ 'ਚ 6-6 ਵਿਸਵੇ ਦੇ ਦੋ ਪਲਾਟ ਲੈ ਛੱਡੇ ਸੀ ਸਸਤੇ ਭਾਅ 'ਤੇ, ਪਰ ਉਹ ਮੇਘਾ ਸਿੰਘ ਦੇ ਜ਼ੋਰ ਦੇਣ 'ਤੇ ਸੰਗਰੂਰ ਹੀ ਚਲਿਆ ਗਿਆ। ਗੁਰਮੀਤ ਸਿੰਘ ਬਰਨਾਲੇ, ਦਰਸ਼ਨ ਸਿੰਘ ਸੰਗਰੂਰ ਚਲੇ ਗਏ। ਹਰਦਿਆਲ ਸਿੰਘ ਨੇ ਘਰ ਪਿੰਡ ਪਾਇਆ, ਪਰ ਬਹੁਤਾ ਕਰਕੇ ਰਿਟਾਇਰ ਹੋਣ ਤੋਂ ਉਹ ਬਾਹਰ ਹੀ ਰਿਹਾ। ਜੋਗਿੰਦਰ ਸਿੰਘ ਚਰਨੀ ਲੁਧਿਆਣੇ ਜਾ ਵਸਿਆ ਸੀ ਅਤੇ ਗੁਰਵਿੰਦਰ ਵਾਇਆ ਅੰਮ੍ਰਿਤਸਰ ਨਿਊਜ਼ੀਲੈਂਡ ਜਾ ਵੜਿਆ।
ਹਰਦਿਆਲ ਸਿੰਘ ਆਖਰ ਵੇਲੇ ਬਰਨਾਲੇ ਸੀ। ਸਰਜੀਤ ਸਿੰਘ ਆਪਣੇ ਮੁੰਡੇ ਕੋਲ ਕੈਨੇਡਾ ਚਲਿਆ ਗਿਆ। ਉਂਝ ਤਾਂ ਅਸੀਂ ਵੀ ਕੈਨੇਡਾ ਅਮਰੀਕਾ ਮੁੰਡਿਆਂ ਕੋਲ ਰਿਟਾਇਰ ਹੋਣ ਤੋਂ 1.75 ਸਾਲ ਤੱਕ ਦਾ ਅਰਸਾ ਦੋ ਚੱਕਰਾਂ 'ਚ ਲਾ ਆਏ ਹਾਂ, ਪਰ ਪਿੰਡ ਦਾ ਮੋਹ ਬੜਾ ਆਉਂਦਾ ਹੈ। ਜਿਨ੍ਹਾਂ ਗਲੀਆਂ 'ਚ ਕੱਚੀਆਂ ਹੋਣ ਵੇਲੇ ਕੌਡੀ ਵਾਡੀ, ਖੁੱਦੋ ਖੁੰਡੀ, ਲੱਲੇ ਕੁੱਤੀ ਪਾਉਣੇ, ਗੁੱਲੀ ਡੰਡਾ, ਉੱਚੇ ਨੀਵੇਂ ਕਾਂਗੜੇ ਵਰਗੀਆਂ ਖੇਡਾਂ ਖੇਡੀਆਂ, ਉਹ ਭਲਾ ਕਿਵੇਂ ਭੁੱਲ ਸਕਦਾ ਹੈ। ਖੁੱਬੀ ਤੋਂ ਪੁੱਠੇ ਹੱਥ 'ਤੇ ਕਰਦ ਨਾਲ ਕੱਟੀ ਪਤਲੀ ਤਹਿ ਵਾਲੀ ਖੋਏ ਦੀ ਬਰਫੀ ਅਤੇ ਜੀਵਨ ਦੀ ਬਾਜਾ ਵਜਾ ਕੇ ਬਰਫ਼ ਕੱਦੂਕਸ਼ ਕਰਕੇ ਤਿਆਰ ਕੀਤੀ ਰੰਗਦਾਰ ਕੁਲਫੀ ਭਲਾ ਕਿਵੇਂ ਭੁੱਲ ਸਕਦੀ ਹੈ। ਸਬਜ਼ੀਆਂ ਵੇਚਣ ਆਉਂਦਾ ਸੁਨਾਮ ਵਾਲਾ ਭਾਈ ਤਾਂ ਅਜੇ ਕੱਲ੍ਹ ਦੀ ਗੱਲ ਲੱਗਦੀ ਹੈ। ਹੁਣ ਜੂਨ ਜੁਲਾਈ 2015 'ਚ ਕੈਲੀਫੋਰਨੀਆ ਅਮਰੀਕਾ ਦੇ ਸ਼ਹਿਰ ਪਾਮਡੇਲ ਬੈਠਾ ਫਿਲਮ ਵਾਂਗ ਉਹ ਦ੍ਰਿਸ਼ ਯਾਦ ਕਰ ਰਿਹਾ ਹਾਂ। ਪਿੰਡ ਫੋਨ ਕਰਨ 'ਤੇ ਵੱਡੇ ਵੀਰ ਰਣਜੀਤ ਸਿੰਘ ਦੇ ਲੜਕੇ ਜਸਵਿੰਦਰ ਸਿੰਘ ਨੇ ਦੱਸਿਆ ਕਿ ਆਪਣੇ ਗੁਆਂਢੀ ਰੂਪ ਸਿੰਘ ਪੁੱਤਰ ਵਾਹਿਗੁਰੂ ਸਿੰਘ ਅਤੇ ਹਰਨੇਕ ਸਿੰਘ ਪੁੱਤਰ ਲਾਲ ਸਿੰਘ ਦੋਵੇਂ ਚਲਾਣਾ ਕਰ ਗਏ ਹਨ। ਵਾਹਿਗੁਰੂ ਸਿੰਘ ਕਾ ਬਲਦੇਵ ਸਿੰਘ ਬਿੱਲੂ ਪਹਿਲਾਂ ਹੀ ਚਲਾਣਾ ਕਰ ਗਿਆ ਸੀ। ਪਿਛਲੀ ਵਾਰ ਮਈ 2014 'ਚ ਜਦੋਂ ਮੈਂ ਇੱਥੇ ਅਮਰੀਕਾ ਸੀ ਤਾਂ ਪ੍ਰਸਿੱਧ ਵਿਦਵਾਨ ਗਜ਼ਲਗੋ ਸਾਧੂ ਸਿੰਘ ਬੇਦਿਲ ਨਹੀਂ ਰਹੇ ਸਨ। ਹੁਣ ਤੱਕ ਬਰਨਾਲੇ ਰਹਿੰਦੇ ਵੀ ਧਨੌਲੇ ਗਰਲਜ਼ ਸਕੂਲ 'ਚ 18 ਸਾਲ ਪੜ੍ਹਾਉਂਦੇ ਹੋਏ ਪਿੰਡ ਦਾ ਆਉਣ ਜਾਣ ਆਮ ਵਾਂਗ ਬਰਕਰਾਰ ਰਿਹਾ। ਮੰਗਣੇ, ਭੋਗ, ਸਸਕਾਰ 'ਤੇ ਜਾਈਦਾ ਹੀ ਹੈ, ਘਰ ਵੀ ਜ਼ਰੂਰ ਖਿੱਚਦਾ ਹੈ। ਮੈਂ ਤਾਂ ਆਪ ਆਪਣੀ ਲਾਇਬ੍ਰੇਰੀ ਵਿੱਚ ਵੀ ਪਿੰਡ ਤਬਦੀਲ ਕਰ ਦਿੱਤੀ, ਕਿਉਂਕਿ ਬਰਨਾਲੇ ਸਿਉਂਕ ਦੀ ਭਰਮਾਰ ਹੈ, ਸੋ ਪੱਕਾ ਰਿਸ਼ਤਾ ਪਿੰਡ ਨਾਲ ਜੋੜੀ ਰੱਖਿਆ ਹੈ। ਹੁਣ ਇੱਥੋਂ ਸਤੰਬਰ ਦੇ ਅਖੀਰ ਤੱਕ ਵਾਪਸੀ ਹੈ। ਅੱਜ ਖਿਆਲ ਆ ਰਿਹਾ ਹੈ ਕਿ ਕੁਝ ਕੁ ਵੱਡੇ ਰੇਤੇ ਮਾਪੇ ਪਹਿਲਾਂ ਪਹਿਲਾਂ ਹੀ ਨਹੀਂ ਰਹੇ। ਕੁਝ ਗਿਆਨੀ ਜਵਾਲਾ ਸਿੰਘ, ਹਰਨੇਕ ਸਿੰਘ ਤਿੜੀਆ ਡਾਲੀ ਵਾਲਾ, ਮਹਿੰਦਰ ਸਿੰਘ ਭਾਂਬੜ, ਪ੍ਰੀਤਮ ਸਿੰਘ, ਦਲੀਪ ਸਿੰਘ ਸ਼ੇਰਾ, ਬਲਵਿੰਦਰ ਸਿੰਘ ਖਿੱਲੂ, ਸੂਬੇਦਾਰ ਜਗਜੀਤ ਸਿੰਘ ਸਰਪੰਚ ਭੋਰੇ ਵਾਲਾ, ਨਿਹੰਗ ਸਰਜੀਤ, ਸੰਤ ਸਿੰਘ ਕੇ ਤਿੰਨੇ ਭਰਾ ਮਾਸਟਰ ਸੁਖਦੇਵ ਸਿੰਘ, ਬਲਦੇਵ ਸਿੰਘ ਵੀਰਾ ਅਤੇ ਗੁਰਚਰਨ ਸਿੰਘ ਕੋਚ, ਅਕਲੀਏ ਵਾਲਾ ਬਲਦੇਵ, ਨਾਜਰ ਤੱਲਾ, ਅਮਰਜੀਤ ਸਿੰਘ ਕੌਂਗ, ਰਜਿੰਦਰ ਸਿੰਘ ਭਾਊ, ਮੱਲ ਸਿੰਘ, ਬੰਤ ਸਿੰਘ ਭਿੱਲਾ, ਸ਼ਾਮ ਲਾਲ, ਗੋਲਾ ਸਿੰਘ, ਮੇਵਾ ਸਿੰਘ ਮਾਨ, ਗਮਿੰਦਰ ਸਿੰਘ, ਕਿਰਪਾਲ ਸਿੰਘ ਕਾਲੀ, ਲਾਭ ਸਿੰਘ ਦਰਦੀ, ਕੇਵਲ ਸਿੰਘ ਕੇਵਾ, ਭਗਵਾਨ ਸਿੰਘ ਸੂਰੇਕਾ, ਪ੍ਰੀਤਮ ਸਿੰਘ ਪੀਚੂ ਡਾਕੀਆ, ਰਘਵੀਰ ਸਿੰਘ ਕਾਂਗਰਸੀ ਅਤੇ ਉਹਨਾਂ ਦਾ ਭਰਾ ਮਹਿੰਦਰ ਸਿੰਘ ਜੋ ਮਸਤੂਆਣੇ ਪੜ੍ਹਿਆ ਸੀ, ਅਤੇ ਸਰਬਜੀਤ ਸਿੰਘ ਗੇਲੀ, ਜੈਲਦਾਰ ਮਹਿੰਦਰ ਸਿੰਘ ਨੰਬਰਦਾਰ। ਕਿੰਨਾ ਪਰਿਵਾਰ ਸੁਖਦੇਵ ਸਿੰਘ, ਬਲਦੇਵ ਸਿੰਘ, ਗੁਰਲਾਲ, ਜਗਪਾਲ, ਬਾਬੂ ਸਿੰਘ, ਮਹਿੰਦਰ ਸਿੰਘ ਘੀਲੂ ਕੇ, ਦਰਬਾਰ ਸਿੰਘ। ਗੱਲ ਕੀ, ਬਾਬਾ ਫਰੀਦ ਦੇ ਵਾਕ ਅਨੁਸਾਰ ਇੰਨੀ ਅੱਖੀਂ ਦੇਖਦਿਆਂ ਕੇਤੀ ਚੱਲ ਗਈ, ਭਰਜਾਈ ਸਰਜੀਤ ਕੌਰ ਨੂੰ ਵੀ 2 ਸਾਲ ਹੋ ਗਏ। ਸਾਡੇ ਧਾਰਮਿਕ ਵਿੱਦਿਆ ਗੁਰੂ ਸੰਤ ਭਜਨ ਸਿੰਘ ਜੀ ਅਕਤੂਬਰ 1974 'ਚ ਹੀ ਅਚਾਨਕ ਚਲਾਣਾ ਕਰ ਗਏ ਸੀ। ਸੁਖਮਿੰਦਰ ਸਿੰਘ ਦੇ ਦਾਦਾ ਗੰਡਾ ਸਿੰਘ ਸਰਪੰਚ, ਪਿਤਾ ਮੰਗਲ ਸਿੰਘ, ਗੁਆਂਢੀ ਆਤਮਾ ਸਿੰਘ, ਨਿਰੰਜਣ ਸਿੰਘ, ਗੁਰਦਿਆਲ ਸਿੰਘ, ਸੰਤਾ ਸਿੰਘ, ਬੰਤਾ ਸਿੰਘ, ਕਰਨੈਲ ਸਿੰਘ ਮਿਸਤਰੀ, ਰੂੜ ਸਿੰਘ, ਬੰਤ ਸਿੰਘ, ਜੀਤ ਸਿੰਘ, ਧੰਨਾ ਸਿੰਘ, ਨਿੱਕਾ ਸਿੰਘ ਵਰਗੇ ਕਦੋਂ ਦੇ ਪਿੰਡ ਦੇ ਚਿੱਤਰਪਟ ਤੋਂ ਅਲੋਪ ਹੋ ਚੁੱਕੇ ਹਨ। ਬ੍ਰਿਗੇਡੀਅਰ ਬਲਵਿੰਦਰ ਸਿੰਘ ਅਗਸਤ 2000 'ਚ ਕੁਪਵਾੜੇ ਸ਼ਹੀਦ ਹੋ ਗਏ। ਉਹਨਾਂ ਦੇ ਬਜ਼ੁਰਗ ਗੁਰਦੇਵ ਸਿੰਘ, ਗੁਰਬਚਨ ਸਿੰਘ ਰਿਟਾਇਰਡ ਇੰਸਪੈਕਟਰ ਵੀ ਤੁਰ ਗਏ। ਜੈਲਦਾਰ ਗੁਰਚਰਨ ਸਿੰਘ, ਗੁਰਇਕਬਾਲ ਸਿੰਘ, ਮਾਈ ਪ੍ਰੀਤਮ ਕੌਰ ਉਹ ਵੀ ਨਹੀਂ ਰਹੇ। ਤੇਜਾ ਸਿੰਘ, ਹਰਨਰਾਇਣ ਸਿੰਘ, ਬਾਘ ਸਿੰਘ, ਕਰਨੈਲ ਸਿੰਘ, ਭਾਨ ਸਿੰਘ, ਸ਼ਹਿਬਰ ਸਿੰਘ, ਕਰਤਾਰ ਸਿੰਘ, ਚੰਨਣ ਸਿੰਘ, ਰਣਜੋਧ ਸਿੰਘ ਕਾਲੀ, ਕੌਰ ਸਿੰਘ, ਵਿੰਡੇ ਕੇ ਭਗਵਾਨ ਸਿੰਘ, ਕਿਰਪਾਲ ਸਿੰਘ, ਸਾਊ ਕੇ ਕਰਨੈਲ ਸਿੰਘ, ਗੁਰਦੇਵ ਸਿੰਘ, ਗੁਰਨਾਮ ਕੌਰ, ਪ੍ਰੀਤਮ ਸਿੰਘ, ਲੱਖੇ ਕਾ ਬੰਤ ਜਥੇਦਾਰ, ਦਰਸ਼ਨ ਸਿੰਘ, ਗੁਰਦੇਵ ਸਿੰਘ ਨਿਹੰਗ, ਨਸੀਬ ਕੌਰ, ਕਿਰਪਾਲ ਕੌਰ, ਭਗਤਾ ਸਿੰਘ ਆਨੰਦ ਕੌਰ, ਮਾੜੋ ਰੂਪ ਸਿੰਘ, ਉੱਗਰ ਸਿੰਘ, ਗੁਰਦਿਆਲ ਸਿੰਘ ਬੁੱਧੂ ਕਾ, ਕਰਤਾਰ ਸਿੰਘ ਮੋਘੇਦਾਰ, ਮਹਿੰਦਰ ਕੌਰ, ਗਰੀਬ ਸਿੰਘ, ਬੁੱਧਾ ਸਿੰਘ, ਮੋਦਨ ਸਿੰਘ, ਚੰਨਣ ਸਿੰਘ, ਕੀਚਰ ਸਿੰਘ, ਨਿਰੰਜਣ ਸਿੰਘ, ਸੰਤ ਕਰਤਾਰ ਸਿੰਘ ਰਿਸ਼ੀਕੇਸ਼, ਪਿਆਰਾ ਸਿੰਘ, ਲਾਲ ਸਿੰਘ, ਗੁਰਬਚਨ ਸਿੰਘ, ਹਮੀਰ ਕੌਰ ਖੋਜੀਆਂ ਦੇ, ਸਾਧਾਂ ਦੇ ਬਚਨ ਸਿੰਘ, ਪ੍ਰੀਤਮ ਸਿੰਘ, ਤਾਰੇ ਕਾ ਪ੍ਰੀਤਮ, ਪ੍ਰੇਮ ਸਿੰਘ, ਜੱਗਰ ਸਿੰਘ, ਦੇਵ ਸਿੰਘ, ਬਿੰਦਰ ਸਿੰਘ, ਮਕੰਦ ਸਿੰਘ ਮਿਸਤਰੀ, ਇੰਦਰ ਸਿੰਘ, ਪ੍ਰੀਤਮ ਸਿੰਘ, ਦਲੀਪ ਕੌਰ ਝੌਰ, ਮਹਿੰਦਰ ਸਿੰਘ, ਸ਼ਾਮ ਕੌਰ ਤਿੰਨ, ਗੁਰਦਿਆਲ ਸਿੰਘ ਮਿਸਤਰੀ, ਭਜਨ ਸਿੰਘ ਨੋਖੇ ਕਾ, ਭਜਨ ਸਿੰਘ ਗੱਜੂ ਕਾ, ਰਾਮ ਲਾਲ ਅਰੋੜਾ ਸੰਗਰੂਰ ਵਾਲਾ, ਚਲਦੀ ਫਿਰਦੀ ਦੁਕਾਨ ਵਾਲਾ, ਇੰਦਰਾ ਗਾਂਧੀ ਨੂੰ ਚਿੱਠੀਆਂ ਪਾਉਣ ਵਾਲਾ ਗੁਰਦਿਆਲ ਸਿੰਘ ਗੁੱਕਲੂ, ਬਾਰੂ ਸਿੰਘ, ਜੋਗਾ ਸਿੰਘ ਨੰਬਰਦਾਰ, ਬਿੱਲੂ ਸਿੰਘ ਨੰਬਰਦਾਰ, ਮਸਤ ਸਿੰਘ ਚੌਂਕੀਦਾਰ, ਇੱਦੂ ਸਿੰਘ ਚੌਂਕੀਦਾਰ, ਅਲੀਆ ਸ਼ਾਹ ਸਰਪੰਚ, ਮਹਿੰਦਰ ਕੌਰ ਮਾਨਾ ਦੀ, ਸਿਮਰਜੀਤ ਕੌਰ ਸਿਮਲੋ, ਜਮਾਰੇ ਕਾ ਪ੍ਰੀਤਮ, ਗੇਂਦਾ ਸਿੰਘ ਗੋਵਿੰਦਾ, ਕਰਮ, ਮੁਖਤਿਆਰ, ਧਨ ਕੁਰਮਾਈ, ਭਟਾਲੋ ਬੁੜੀ, ਭੀਖੋ ਬੁੜੀ, ਕਮਾਲਦੀਨ, ਜਮਾਲਦੀਨ, ਫਤਿਹ ਖਾਂ, ਧੰਮੀ ਖਾਂ ਅਤੇ ਉਹਦੀ ਮਾਂ, ਸੌਂਦੇ ਕੇ ਜੰਗੀਰ ਸਿੰਘ, ਬਚਨ ਸਿੰਘ, ਬਚਿੱਤਰ ਸਿੰਘ, ਨਛੱਤਰ ਸਿੰਘ, ਕੇਹਰ ਸਿੰਘ, ਖੇਤਾਂ ਵਾਲੇ ਹਾਕਮ ਸਿੰਘ, ਜੱਗਰ ਸਿੰਘ, ਸੇਵਾ ਸਿੰਘ, ਕਰਨੈਲ ਸਿੰਘ, ਨੱਥਾ ਸਿੰਘ, ਮਿੱਠੂ ਸਿੰਘ। ਇੱਕ ਲੰਬੀ ਲੜੀ ਹੈ ਜੋ ਮੁੱਕਣ ਦਾ ਨਾਂ ਨਹੀਂ ਲੈ ਰਹੀ। ਹੁਣ ਪਿੰਡ ਜਾਵਾਂਗਾ, ਲੈ ਦੇ ਕੇ ਚੰਦ ਮਿੱਤਰ ਪਿਆਰੇ ਰਹਿ ਗਏ ਦਿਸਦੇ ਹਨ। ਵੱਡੇ ਅਤੇ ਪੁਰਾਣੇ ਤਾਂ ਉਂਗਲਾਂ 'ਤੇ ਗਿਣਨ ਜੋਗੇ ਹੀ। ਉਹਨਾਂ ਚੰਦ ਕੁ ਨੂੰ ਮਿਲ ਕੇ ਹਰਾ ਹੋ ਜਾਵਾਂਗਾ, ਹੌਲਾ ਮਹਿਸੂਸ ਕਰਾਂਗਾ, ਤਾਜ਼ਗੀ ਭਰਾਂਗਾ। ਕਦੇ ਚਾਰ ਸੱਥਾਂ 'ਚ ਤਾਸ਼ ਦੀਆਂ ਬਾਜ਼ੀਆਂ ਲੱਗਦੀਆਂ ਸਨ। ਨਿੰਮ ਵਾਲੀ ਸੱਥ 'ਤੇ ਥਾਈ 'ਚ ਤਾਂ ਮੁੰਡੇ ਬਰਾਬਰ ਵੱਖਰਾ ਅਖਾੜਾ ਵੀ ਜਮਾ ਲੈਂਦੇ ਸੀ। ਸੱਥ ਵਾਲੀ ਰੌਣਕ ਤਾਂ ਲਗਭਗ ਅਲੋਪ ਹੀ ਹੋ ਗਈ। ਜੱਗੇ ਦੀ ਡਾਕਘਰ ਵਾਲੀ ਆਟਾ ਚੱਕੀ 'ਤੇ ਦੁਕਾਨ 'ਤੇ ਵੀ ਇੱਕ ਅੱਧ ਕੁਰਸੀ ਭਰਨ ਬੈਠਣ ਵਾਲੀ ਰਹਿ ਗਈ।
ਅਤੇ ਬਾਕੀ ਖਾਲੀ ਹੋ ਗਈਆਂ। ਹੁਣ ਜਹਾਜ਼ 'ਚ ਵੀ ਤਾਸ਼ ਮੁਫਤ ਮਿਲ ਜਾਂਦੀ ਹੈ। ਮੁੰਡਿਆਂ ਤੋਂ ਵੀ ਦੋ ਦੋ ਤਿੰਨ ਤਿੰਨ ਸੋਹਣੀਆਂ ਤਾਸ਼ਾਂ ਮਿਲ ਗਈਆਂ ਹਨ। ਪਿਛਲੀ ਵਾਰ ਦੋਹਾਂ ਸੱਥਾਂ 'ਚ ਗੁਰਬਚਨ ਸਿੰਘ, ਚੇਤ ਸਿੰਘ ਅਤੇ ਵਿਚੋਲੇ ਲਾਲ ਸਿੰਘ ਜਟਾਣੇ ਨੂੰ ਚਾਅ ਨਾਲ ਖੇਲਣ ਲਈ ਤੋਹਫੇ ਦੇ ਕੇ ਆਇਆ ਸੀ। ਬਹੁਤਾ ਕਰਕੇ ਗੜੇ ਕੇ ਪੂਰਨ ਹੁਰੀਂ ਸਰਾਂ ਬਣਾਉਣ ਹੀ ਖੇਡਦੇ ਸਨ। ਕਦੇ ਕਦੇ ਮੇਰੇ ਪਿਤਾ ਜੀ ਵੀ ਹਾਜ਼ਰੀ ਭਰ ਲੈਂਦੇ ਸਨ। ਹੁਣ ਤਾਂ ਸੀਪ ਹੀ ਚੱਲਦੀ ਹੈ। ਉਹ ਗੀਤ ਹੈ ਨਾ, ਨਾਜਰਾ ਲਾ ਲੈ ਸੀਪ ਦੀ ਬਾਜੀ, ਸੱਥਾਂ ਖਾਲੀ ਹੋ ਚੱਲੀਆਂ। ਕਿੰਨੀ ਸੱਚਾਈ ਹੈ ਇਸ ਸਤਰ ਵਿੱਚ। ਵਾਕਈ ਸੱਥਾਂ ਖਾਲੀ ਹੋ ਚੱਲੀਆਂ ਹਨ। ਹੁਣ ਤੱਕ ਕੰਮ ਸਨ, ਵਿਹਲ ਨਹੀਂ ਸੀ ਗੱਲਾਂ ਕਰਨ ਲਈ, ਮਿਲਣ ਗਿਲਣ ਲਈ। ਹੁਣ ਸਮਾਂ ਹੈ, ਪਰ ਗੱਲਾਂ ਕਿਹਦੇ ਨਾਲ ਕਰੀਏ? ਤੁਰ ਗਏ ਗੁਆਂਢੋਂ ਯਾਰ, ਰੱਬਾ ਹੁਣ ਕੀ ਕਰੀਏ? ਵੱਡੀਆਂ ਮਾਈਆਂ ਰੱਬ ਘਰ ਤੁਰ ਗਈਆਂ, ਹਮ ਉਮਰ ਆਪਣੇ ਘਰੀਂ ਤੁਰ ਗਈਆਂ, ਨਵੀਆਂ ਆਈਆਂ ਜਾਣਦੀਆਂ ਨਹੀਂ, ਨਵੇਂ ਪੋਚ ਵਾਲਿਆਂ ਨੂੰ ਆਪਾਂ ਘੱਟ ਜਾਣਦੇ ਹਾਂ। ਪਿੱਪਲ ਬਰੋਟੇ ਵੱਢ ਦਿੱਤੇ, ਖੂਹ ਛੱਪੜ ਪੂਰ ਦਿੱਤੇ, ਗਲੀਆਂ ਪੱਕੀਆਂ ਹੋ ਗਈਆਂ। ਖੇਤਾਂ 'ਚ ਵੀ ਅੰਬ, ਬਾਰਾਂ ਬਾਗ, ਅਮਰੂਦ, ਜਾਮਣ, ਖਜੂਰ, ਲਸੂੜੇ, ਬੇਰੀਆਂ, ਟਾਹਲੀਆਂ, ਕਿੱਕਰਾਂ ਸਭ ਦਾ ਸਫਾਇਆ ਕਰ ਦਿੱਤਾ ਗਿਆ ਹੈ। ਕੱਸੀਆਂ ਸੂਏ ਪੂਰ ਦਿੱਤੇ, ਪੱਕੇ ਕਰ ਦਿੱਤੇ ਗਏ। ਫਸਲਾਂ ਦੀ ਗੱਲ ਲੈ ਲਓ, ਬਸ ਕਣਕ ਅਤੇ ਜੀਰੀ, ਚਾਹੇ ਬਿਜਲੀ ਨਾ ਆਵੇ, ਮੰਡੀ 'ਚ ਰੁਲੇ, ਚਾਹੇ ਮੰਡੀ 'ਚ ਪਈ ਅਤੇ ਮੀਂਹ ਪੈ ਜੇ, ਪਰ ਬੀਜਣੀਆਂ ਇਹੀ ਨੇ। ਕਿਧਰੇ ਸੁਪਨੇ ਹੋ ਗਏ ਛੋਲੇ, ਸਰ੍ਹੋਂ, ਕਮਾਦ, ਮੂੰਗਫਲੀ, ਤਿਲ, ਸਣ, ਜਵਾਰ, ਬਾਜਰਾ, ਹਰਹਰ, ਮੂੰਗੀ, ਮੱਕੀ ਵਰਗੇ ਅਨਾਜ। ਛੱਲੀਆਂ ਮੁੱਲ, ਕਣਕ ਦੇ ਦਾਣੇ, ਮੱਕੀ ਦੇ ਦਾਣੇ ਮੁੱਲ, ਗੰਨੇ ਦਾ ਰਸ ਰੇਹੜੀ ਵਾਲੇ ਤੋਂ। ਹੁਣ ਤਾਂ ਬਸ ਇਹੀ ਹੋ ਗਿਆ। ਪੂਰੇ ਮੁਲਕ 'ਚ ਮਸ਼ਹੂਰ ਸੀ ਧਨੌਲੇ ਦੀ ਪਸ਼ੂ ਮੰਡੀ। ਉੱਥੇ ਵੀ ਦਿਨ ਵੇਲੇ ਟਾਵੇਂ ਟਾਵੇਂ ਪਸ਼ੂਆਂ ਦੀ ਰਹਿ ਗਈ ਬਸ ਉਹ ਮੰਡੀ। ਟਰੱਕਾਂ ਟਰਾਲੀਆਂ 'ਤੇ ਲੱਦ ਕੇ ਪਸ਼ੂ ਲੈ ਆਉਂਦੇ ਨੇ, ਸ਼ਾਮ ਨੂੰ ਵਾਪਸ। ਗੁਆਂਢ ਦੇ 15 ਪਿੰਡਾਂ 'ਚ 4 ਦਿਨ ਲੱਗਣ ਵਾਲਾ ਰੌਣਕ ਮੇਲਾ ਊਈਂ ਕਿਧਰੇ ਹੀ ਕਫੂਰ ਹੋ ਗਿਆ। ਉਂਝ ਤਾਂ ਹੁਣ ਪਿੰਡ 'ਚ ਪਸ਼ੂ ਰਹੇ ਹੀ ਕਿਹੜੇ ਨੇ? ਕਿਹੜਾ ਐਵੇਂ ਮੱਝਾਂ ਗਾਵਾਂ ਤੋਂ ਖੁਰ ਵਢਾਵੇ, ਨਾਲੇ ਮਹਿੰਗੇ ਠੇਕੇ ਵਾਲੀ ਜ਼ਮੀਨ ਕੱਖਾਂ ਲਈ ਕਾਠ ਮਾਰੇ, ਉੱਤੋਂ ਕੁਤਰਾ ਕਰਨ ਦੀ, ਵੱਢ ਕੇ ਲਿਆਉਣ ਦੀ ਜ਼ਹਿਮਤ ਕੌਣ ਝੱਲੇ? ਨਾ ਗੱਡੇ ਰੇਹੜੀ ਦੀ ਲੋੜ, ਨਾ ਬਲਦ ਵੱਛੇ ਦੀ ਜ਼ਰੂਰਤ। ਬਸ ਢੋਲ ਵਾਲੇ ਨਾਲ ਪਾਈਆ ਦਸੇਰ ਤੜਕੇ ਆਥਣੇ ਬੰਨ੍ਹ ਲਓ ਜਾਂ ਡੇਅਰੀ ਤੋਂ ਲੈ ਆਓ, ਬਥੇਰੀਆਂ ਖੁੱਲ੍ਹ ਗਈਆਂ। ਨਵੇਂ ਮੁੰਡੇ ਤਾਂ ਚਾਹ ਦੁੱਧ ਪੀਣ ਤੋਂ ਉਂਝ ਹੀ ਨਫ਼ਰਤ ਕਰਦੇ ਹਨ, ਇਸ ਨਾਲ ਸਟੇਟਸ ਵਿੱਚ ਫਰਕ ਪੈਂਦਾ। ਪੁਰਾਣਿਆਂ ਨੂੰ ਡਾਕਟਰਾਂ ਨੇ ਦੁੱਧ ਪੀਣੋਂ ਮਨ੍ਹਾ ਕਰ ਦਿੱਤਾ ਹੈ, ਚਾਹ ਤੇਜ਼ਾਬ ਬਣਾਉਂਦੀ ਹੈ, ਸੋ ਸੁੱਕਾ ਹੀ ਸਰਨ ਲੱਗ ਗਿਆ ਹੈ। ਵਿਆਹ ਵੀ ਮਿਲਣ ਗਿਲਣ ਦਾ ਸਬੱਬ ਹੁੰਦਾ ਸੀ, ਕੜਾਹੀ ਚੜ੍ਹਨ ਤੋਂ 3-4 ਦਿਨ ਤੱਕ ਚੱਲਦਾ ਸੀ। ਉਹ ਵੀ ਗਿਆ, ਮੈਰਿਜ ਪੈਲਸ ਖਾ ਗਏ ਉਹਨੂੰ। ਕਈ ਤਾਂ ਲਿਫਾਫੇ 'ਚ ਪਾ ਕੇ ਸ਼ਗਨ ਪਹਿਲਾਂ ਪਿੱਛੋਂ ਹੀ ਦੇ ਆਉਂਦੇ ਨੇ ਕਿਸੇ ਮੈਂਬਰ ਨੂੰ ਜਾਂ ਹੋਰ ਨੂੰ। ਰੋਟੀ ਵਾਲੇ ਭਾਰੀ ਭਰਕਮ ਖਾਣੇ ਤੋਂ ਵੀ ਹਰ ਕੋਈ ਨੱਕ ਵੱਟਣ ਲੱਗ ਗਿਆ ਹੈ। ਬਾਕੀ 4-5 ਵਜੇ ਜੋੜੀ ਦੇ ਸ਼ਗਨ ਲਈ ਬੈਠਣ ਨੂੰ ਕਿਹੜਾ ਉਡੀਕੇ, ਸੋ ਆਉਣ ਜਾਣ 'ਚ ਵਿਆਹ ਸ਼ਾਦੀ ਦਾ ਸੰਖ ਪੂਰਿਆ ਜਾਂਦਾ ਹੈ। ਮੰਗਣੇ ਵਾਲੀ ਕਹਾਣੀ ਲਗਭਗ ਖਤਮ ਹੀ ਹੋ ਗਈ। ਉਂਝ ਰਸਮਾਂ ਰੋਕਾਂ ਚਾਰ ਚਾਰ ਹੋਣ ਲੱਗ ਪਈਆਂ, ਮਿਲਣੀਆਂ ਵੀ ਦੋ ਹੁੰਦੀਆਂ ਨੇ ਅਤੇ ਰਿਸੈਪਸ਼ਨਾਂ ਵੀ ਹੁੰਦੀਆਂ ਨੇ। ਜਾਗੋ ਦਾ ਦਿਖਾਵਾ ਵੀ ਕਿਧਰੇ ਕਿਧਰੇ ਜ਼ਰੂਰ ਦਿਸ ਜਾਂਦਾ। ਆਨੰਦ ਕਾਰਜ ਅਤੇ ਮਰਨੇ ਪਰਨੇ ਗੁਰੂ ਘਰ ਵਿਖੇ ਹੀ ਸੰਪੰਨ ਹੋਣ ਦੀ ਸਤਿਕਾਰਤ ਮਰਯਾਦਾ ਬਣ ਗਈ ਹੈ, ਕਿਉਂਕਿ ਆਮ ਲੋਕਾਂ ਨੂੰ ਘਰਦਿਆਂ ਤੋਂ ਬਿਨਾਂ ਕਿਉਂ ਆਨੰਦ ਕਾਰਜ ਦੇਖਣ ਦੀ ਗੱਲ ਕਹੀ ਜਾਵੇ। ਸੋ ਸਮਾਂ ਪਤਾ ਨਹੀਂ ਕਿੱਥੇ ਸੁੰਗੜ ਕੇ ਲੁਕ ਬੈਠਾ ਹੈ। ਵਿਹਲ ਵੀ ਕਿਸੇ ਕੋਲ ਨਹੀਂ, ਕੰਮ ਵੀ ਕੋਈ ਦਿਖਾਈ ਨਹੀਂ ਦੇ ਰਹੇ। ਝੋਨੇ 'ਚ ਨੱਕਾ ਲਾਉਣ ਬੰਦ ਕਰਨ ਜਾਂ ਬਿਜਲੀ ਚਲਾਉਣ ਬੰਦ ਕਰਨ ਦੀ ਗੱਲ ਵੀ ਗਈ। ਨੱਕਾ ਪੂਰੇ ਕਿੱਲੇ ਦਾ ਇੱਕੋ ਅਤੇ ਸਟਾਰਟਰ ਆਟੋਮੈਟਿਕ। ਹੋਰ ਤਾਂ ਹੋਰ ਵਿਆਹ ਕਰਾਉਣ ਦੀ ਉਮਰ ਵੀ 15-18 ਤੋਂ ਵੱਧ ਕੇ 28 ਤੋਂ 40 ਤੱਕ ਹੋ ਗਈ ਹੈ। ਸ਼ਾਇਦ ਪੜ੍ਹਾਈ ਲਿਖਾਈ ਜਾਂ ਸੈੱਟ ਹੋਣ ਕਰਕੇ ਹੋ ਗਈ ਹੋਵੇ। ਕੁਝ ਵੀ ਹੋਵੇ, ਪਿੱਪਲ ਦਾ ਡਰ ਕਦੋਂ ਦਾ ਖਤਮ ਹੋ ਗਿਆ, ਪਰ ਭੀਮ ਸ਼ਾਹ ਧਨੌਲੇ ਤੋਂ ਕਦੇ ਨਹੀਂ ਆਵੇਗਾ, ਨਾ ਜਾਵੇਗਾ। ਸੜਕ ਤਾਂ ਸੋਹਣੀ ਬਣ ਗਈ, ਪਰ ਕੈਪਟਨ ਹੀਰਾ ਸਿੰਘ ਕਦੇ ਸਵੇਰੇ ਸ਼ਾਮ ਤੁਰੇ ਆਉਂਦੇ ਜਾਂਦੇ ਨਹੀਂ ਮਿਲਣਗੇ। ਪ੍ਰੇਮ ਕੁਮਾਰ ਦੀ ਸੱਥ ਵਾਲੀ ਦੁਕਾਨ, ਚਾਨਣ ਰਾਮ ਲਛਮਣ ਦਾਸ ਉਪਲੀ ਵਾਲਿਆਂ ਦੀ ਭੱਠੀਆਂ ਵਾਲੀ ਟੋਭੇ ਸਾਹਮਣੇ ਦੁਕਾਨ ਅਤੇ ਪ੍ਰਕਾਸ਼ ਚੰਦ ਲੌਂਗੋ ਵਾਲੀਆਂ ਬਟਨ ਮੱਲ ਦੀਆਂ ਦੁਕਾਨਾਂ ਹੁਣ ਨਹੀਂ ਮਿਲਣਗੀਆਂ। ਪਿਆਰਾ ਲਾਲ ਸੁਰਿੰਦਰ ਕੁਮਾਰ ਵਾਲੀ ਰਾਜਾ ਰਾਮ ਵਾਲੀ ਥਾਈ ਨਾਲ ਲੱਗਦੀ ਦੁਕਾਨ ਤਾਂ ਹੁਣ ਕਦੋਂ ਦੀ ਘਰ ਦੇ ਰੂਪ ਵਿੱਚ ਬਦਲ ਚੁੱਕੀ ਹੈ। ਸਾਂਝੀ ਛੋਪ ਤ੍ਰਿੰਝਣ ਇਹ ਤਾਂ ਬੀਤੇ ਦੀ ਬਾਤ ਬਣ ਗਈ। ਵੱਡੇ ਥੰਦੇ ਤੌਲੀਆਂ 'ਤੇ ਮੰਜਿਆਂ ਦੀ ਲਾਈਨ ਖੜ੍ਹੀ ਕਰਕੇ ਉੱਪਰ ਕੱਪੜੇ ਪਾ ਕੇ ਵੱਡੀ ਸੁਭਾਅ 'ਤੇ ਹੱਥ ਨਾਲ ਸੇਵੀਆਂ ਵੱਟਦੀਆਂ ਕੁੜੀਆਂ ਹੁਣ ਕਦੇ ਨਹੀਂ ਦਿਖਾਈ ਦਿੰਦੀਆਂ। ਲੈ ਦੇ ਕੇ ਇੱਕ ਤੀਆਂ ਲੱਗਦੀਆਂ ਸੀ ਪਹਿਲਾਂ ਧਨੌਲੇ ਵਾਲੇ ਪਾਸੇ ਅੰਬਾਂ ਹੇਠ, ਫੇਰ ਭੱਠਲਾਂ ਵਾਲੇ ਪਾਸੇ ਪਿੱਪਲ ਬਰੋਟੇ ਥੱਲੇ, ਉੱਥੇ ਰੇਹ ਵਾਲੀ ਸੁਸਾਇਟੀ 'ਚ ਅੱਗੇ ਡਿਸਪੈਂਸਰੀ ਵਾਲੀ ਥਾਂ ਵਿੱਚ ਜਾਂ ਮਾੜੇ ਮੋਟੇ ਕਦੇ ਸਕੂਲ ਵਾਲੇ ਸਿਵਿਆਂ ਸਾਹਮਣੇ ਸਟੇਡੀਅਮ ਵਾਲੀ ਥਾਂ 'ਤੇ। ਹੁਣ ਤਾਂ ਤੀਆਂ ਦਾ ਵੀ ਮੇਰੇ ਪਿੰਡ ਭੋਗ ਹੀ ਪਿਆ ਸਮਝੋ। ਸ਼ਾਇਦ ਅਖਬਾਰਾਂ 'ਚੋਂ ਪੜ੍ਹ ਕੇ ਕੋਈ ਇੱਕ ਦੋ ਦਿਨਾਂ ਤੀਆਂ ਦਾ ਮੇਲਾ ਮੇਰੇ ਪਿੰਡ ਵੀ ਲੱਗਣ ਲਾ ਲੇ, ਚਾਹੇ ਰਸਮੀ ਹੀ ਹੋਵੇ। ਇੰਨਾ ਕੁ ਤਾਂ ਬਾਹਰਲੇ ਦੇਸ਼ਾਂ ਕੈਨੇਡਾ ਅਮਰੀਕਾ 'ਚ ਵੀ ਪੰਜਾਬਣਾਂ ਲਾਉਣ ਲੱਗ ਪਈਆਂ। ਮੁੰਡੇ ਖੇਡ ਮੇਲੇ ਵੀ ਕਰਾਉਣ ਲੱਗ ਪਏ। ਆਪਣੇ ਪਿੰਡ ਖੇਡ ਮੇਲੇ ਹੁੰਦੇ ਵੀ ਹਟ ਗਏ। ਕਦੇ ਬਾਹਰਲੇ ਗੁਰੂ ਘਰ ਸੰਤ ਤੇਜਾ ਸਿੰਘ ਜੀ ਜੋੜ ਮੇਲਾ ਮਨਾਉਂਦੇ ਸਨ, 3 ਦਿਨ ਦੀਵਾਨ ਲੱਗਦੇ, ਪਿੰਡ 'ਚ ਖੂਬ ਰੌਣਕ ਰਹਿੰਦੀ, ਦੂਰੋਂ ਨੇੜਿਓਂ ਕੁੜੀਆਂ ਪ੍ਰਾਹੁਣੇ ਰਿਸ਼ਤੇਦਾਰ ਹਾਜ਼ਰੀ ਭਰਦੇ। ਹੁਣ ਜੋੜ ਮੇਲੇ ਤਾਂ ਇੱਕ ਤੋਂ ਵੱਧ ਹੋ ਗਏ, ਪਰ ਉਹ ਵਾਲੀ ਗੱਲ ਦਾ ਕੁਝ ਨਹੀਂ ਰਿਹਾ, ਭੋਗ ਹੀ ਪੈ ਗਿਆ। ਨਗਰ ਕੀਰਤਨ ਦੀ ਸੱਜ ਧੱਜ ਬਹੁਤ ਹੋ ਗਈ। ਕਿਸੇ ਪੜਾਅ ਦੀ ਗਲੀ ਵਾਲਾ ਲਾਣਾ ਬਿਨਾਂ ਲੱਡੂ ਸਮੋਸੇ ਬਦਾਣਾ ਪਕੌੜੇ ਨਾਲ ਗਰਮ ਚਾਹ ਦੀ ਸੇਵਾ ਤੋਂ ਬਿਰਬਾ ਨਹੀਂ ਰਹਿੰਦਾ, ਪਰ 3 ਵਜੇ ਉੱਠ ਕੇ ਆਸਾ ਜੀ ਦੀ ਵਾਰ ਦਾ ਕੀਰਤਨ, 1-2 ਵਜੇ ਰਾਤ ਨੂੰ ਜਨਮ ਸਾਖੀ ਦੀ ਕਥਾ ਮੁੱਦਤਾਂ ਤੋਂ ਸੰਤੋਖੀ ਜਾ ਚੁੱਕੀ ਹੈ, ਕਿਉਂਕਿ ਪਾਠ ਚੱਲਦੇ ਦੌਰਾਨ ਕੀਰਤਨ ਜਾਂ ਕੋਈ ਕਥਾ ਵਿਖਿਆਨ ਮਰਯਾਦਾ ਅਤੇ ਸਤਿਕਾਰ ਨਹੀਂ ਰਹਿਣ ਦਿੰਦਾ। ਇਸੇ ਲਈ ਜਪੁਜੀ ਸਾਹਿਬ ਨੂੰ ਅਖੰਡ ਪਾਠ ਸਾਹਿਬ ਨਾਲ ਰੱਖਣਾ ਵੀ ਟਾਵਾਂ ਹੀ ਰਹਿ ਗਿਆ ਹੈ। ਚਲੋ ਘਰ ਵਾਲਿਆਂ ਨੂੰ ਵੀ ਚਾਰ ਪੈਸਿਆਂ ਦੀ ਬਚਤ ਹੋ ਜਾਂਦੀ ਹੈ। ਪਿੰਡ ਦੇ ਨਵੇਂ ਮੁੰਡੇ ਲੋੜੀਂਦੀ ਸ਼ੁੱਧਤਾ ਅਤੇ ਸਤਿਕਾਰ ਵੀ ਨਹੀਂ ਰੱਖਦੇ। ਇਉਂ ਹਰ ਪਾਸੇ ਉਹ ਲੋਕ ਗੀਤਾਂ ਦੀਆਂ ਸਤਰਾਂ ਵਾਲੀ ਗੱਲ ਹੋ ਰਹੀ ਹੈ।
ਪਿੱਪਲ ਦਿਆ ਪੱਤਿਆ ਵੇ ਕੇਹੀ ਖੜਖੜ ਲਾਈ ਐ, ਪੱਤ ਝੜੇ ਪੁਰਾਣੇ ਵੇ ਰੁੱਤ ਨਵਿਆਂ ਦੀ ਆਈ ਐ। ਖੈਰ ਰਹੋ ਵਿਚਾਰ, ਪਿੰਡ ਤਾਂ ਜਾਣਾ ਹੀ ਹੈ। ਮਿੱਟੀ ਦਾ ਮੋਹ ਹੈ, ਮੋਹ ਦੀ ਖਿੱਚ ਹੈ, ਉਹਦੀ ਦੇਣ ਅਦੁੱਤੀ ਹੈ। ਵਿੱਦਿਆ ਦੇਣ ਵਾਲੇ ਸਥਾਨਾਂ, ਗੁਰੂ ਘਰ ਅਤੇ ਸਕੂਲਾਂ ਨੂੰ ਸਿਜਦਾ ਵੀ ਕਰਨਾ ਹੈ, ਗਲੀਆਂ ਨੂੰ ਵੀ ਸਲਾਮ ਕਹਿਣਾ ਹੈ, ਘਰ ਬਾਰਾਂ ਨੂੰ ਦਰਸ਼ਨ ਕਰਕੇ ਸੁਰਤ ਸੰਭਾਲਣ ਤੋਂ ਸਾਰੀਆਂ ਯਾਦਾਂ ਦੇ ਰੂਬਰੂ ਵੀ ਹੋਣਾ ਹੈ। ਉਹਦੇ ਜਰੇ ਜਰੇ ਵਿੱਚ ਖੇਤਾਂ ਦੀ ਮਹਿਕ ਨਾਲ, ਪਈਆਂ ਪਹਿਆਂ ਗਲੀਆਂ ਦੇ ਮੋੜਾਂ ਨਾਲ ਜੁੜੀਆਂ ਕੌੜੀਆਂ ਮਿੱਠੀਆਂ ਘਟਨਾਵਾਂ ਵੀ ਤਾਜ਼ਾ ਕਰਨੀਆਂ ਨੇ। ਜੀਰਾਣ ਜੱਸ ਉੱਤੇ ਰੰਗਲੇ ਸੱਜਣਾ ਮਿੱਤਰਾਂ ਨਾਲ ਗੁਫ਼ਤਗੂ ਕਰਨੀ ਹੈ, ਸੰਵਾਦ ਰਚਾਉਣਾ ਹੈ। ਕਹਿੰਦੇ ਨਵਾਂ 9 ਦਿਨ, ਪੁਰਾਣਾ 100 ਦਿਨ। ਉਂਝ ਵੀ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ ਹੈ। ਸੋ ਬਹਾਨਾ ਮਿਲ ਗਿਆ ਹੈ। ਬੇਰੀਆਂ ਜਿੱਥੇ ਹੁੰਦੀਆਂ ਸਨ, ਉਸ ਬੇਰੀਆਂ ਵਾਲੇ ਖੇਤ ਦੀ ਜ਼ਿਆਰਤ ਕਰਨੀ ਹੈ। ਉੱਥੇ ਖੱਸਣ ਮੱਕੀ ਕੱਢਦੇ ਸੀ, ਸੁੱਕੀਆਂ ਟਾਹਣੀਆਂ ਇਕੱਠੀਆਂ ਕਰਕੇ ਛੱਲੀਆਂ ਭੁੰਨ ਕੇ ਚੱਬਦੇ ਸੀ, ਹੋਲਾਂ ਬਣਾ ਕੇ ਖਾਂਦੇ ਸੀ, ਮੂੰਗਫਲੀ, ਸ਼ੱਕਰਕੰਦੀ, ਖਰਬੂਜੇ ਵੀ ਖਾਂਦੇ ਸੀ। ਅਮਰੂਦ, ਜਾਮਣਾਂ ਤਾਂ ਹੁਣ ਵੀ ਖਾਣ ਲਈ ਹਨ। ਨਾਲੇ ਡਰੇਨ ਨੇੜਲੇ ਕਿੱਲੇ 'ਚ ਇੱਖ ਕਈ ਸਾਲ ਰਿਹਾ। ਚੂਪੇ ਗੰਨੇ ਚੇਤੇ ਕਰਨੇ ਹਨ। ਬੇਰ ਤਾਂ ਘਰ ਵਾਲੀ ਬੇਰੀ ਨੂੰ ਅਜੇ ਵੀ ਲੱਗਦੇ ਹਨ। ਕੀ ਹੋ ਗਿਆ ਜੇ ਖੂਹ ਟੋਭੇ ਨਹੀਂ ਰਹੇ, ਹੁਣ ਉਹ ਜਜ਼ਬਾਤ ਵੀ ਨਹੀਂ ਰਹੇ। ਘਰ ਮਿਲਣ 'ਤੇ ਵੀ ਕੋਈ ਇਤਰਾਜ਼ ਵਾਲੀ ਭਾਵਨਾ ਨਹੀਂ ਉਪਜੇਗੀ। ਸੋ ਮਿਲਾਂਗੇ ਆਪਣੇ ਪਿੰਡ ਨੂੰ, ਰਾਹਾਂ ਨੂੰ, ਮਿੱਟੀ ਨੂੰ ਅਤੇ ਮਿੱਟੀ 'ਤੇ ਤੁਰਦੇ ਫਿਰਦੇ ਆਪਣਿਆਂ ਨੂੰ। ਇਸੇ ਲਈ ਮੈਂ ਕਹਿੰਦਾ ਹਾਂ, ਮੈਂ ਪਿੰਡ ਜਾਣਾ ਹੈ।